ਦਰਅਸਲ ਲੈਂਡ ਪੂਲਿੰਗ ਦੀ ਜੜ੍ਹ ਆ ਜੀ, ਆ ਤੁਸੀਂ ਮਗਰ ਦੇਖ ਰਹੇ ਹੋ ਨਾ ਬਿਲਡਿੰਗਾਂ ਬਣੀਆਂ ਨੇ, ਇਹ ਲੈਂਡ ਪੂਲਿੰਗ ਦੀ ਜੜ੍ਹ ਆ। ਇਹ ਆਪਣਾ ਕੇਜਰੀਵਾਲ ਆ, ਇਹ ਦਿੱਲੀ 'ਚ ਇਹੀ ਕੁਛ ਕਰਦੇ ਆਏ ਨੇ। ਇਹਨਾਂ ਨੇ ਉੱਥੇ ਇੱਕ ਇੰਡਸਟਰੀ ਦੀ ਜ਼ਮੀਨ ਦੀਆਂ ਜਾਲੀ ਰਜਿਸਟਰੀਆਂ ਕਰਾ ਕੇ, ਇੱਕ ਇਹਨਾਂ ਦਾ ਸੀਏ ਆ, ਚਾਰ ਜਣੇ ਇਹ ਨੇ, ਇਹਨਾਂ ਨੇ ਆਪਣੀ ਸ਼ੇਅਰ ਮਾਰਕੀਟ ਚਲਾ ਲਈ। ਛੱਬੀ ਜੂਨ ਨੂੰ ਇੱਕ ਕੈਬਨਿਟ ਦੀ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਇਸ ਜ਼ਮੀਨ ਦਾ ਐਲਓਸੀ ਚੇਂਜ ਕੀਤਾ ਜਾਂਦਾ, ਇਹਨੂੰ ਨਵਾਂ ਨਾਂ ਦਿੱਤਾ ਜਾਂਦਾ group of housing plot and commercial.
ਚਲੋ ਮਜ਼ਦੂਰੀ ਕਰਨਾ ਮਾੜਾ ਨਹੀਂ ਹੁੰਦਾ, ਪਰ ਇੱਕ ਕਿਸਾਨੀ ਤੋਂ ਛੱਡ ਕੇ ਇੱਕ ਟਿਫਨ ਚੱਕਣਾ ਬੜਾ ਦੁੱਖ ਵਾਲੀ ਗੱਲ ਹੁੰਦੀ ਆ।
ਉਹਦੇ 'ਚ ਇਹ ਸੇਬੀ ਨੇ ਉਹਦੀ ਰਿਪੋਰਟ ਬਣਾਈ ਆ। ਸੇਬੀ ਦੀ ਰਿਪੋਰਟ ਦੇ ਅਨੁਸਾਰ ਇਹ ਡੇਢ ਡੇਢ ਸਾਲ ਅੰਦਰ ਕੱਟ ਕੇ ਆਏ ਨੇ ਸਾਰੇ।
ਸਮੇਂ ਦੇ ਵਿੱਚ ਜਿਹੜਾ ਉਜਾੜਾ ਹੋਇਆ, ਉਹਦੇ ਵਿੱਚ ਬਹੁਤ ਪਰਿਵਾਰਾਂ ਦੀ ਜਾਣੀ ਕਿ ਜਿਹੜੀ ਅੱਜ ਹਾਲਾਤ ਨੇ, ਉਹ ਅੱਜ ਮਜ਼ਦੂਰੀ ਕਰਨ ਨੂੰ ਜਾਣੀ ਕਿ ਵੀ ਉਹਨਾਂ ਦੀ ਹਾਲਾਤ ਬਣੇ ਹੋਏ ਨੇ।
ਇਹਨਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਸੀ, ਪੰਦਰਾਂ ਸਾਲ ਇੱਥੇ ਬਣਿਆ ਕੁਝ ਨਹੀਂ। ਔਰ ਇੱਕ ਲਾਭ ਆ, ਜੇ ਪੰਦਰਾਂ ਸਾਲ ਕਿਤੇ ਇੰਡਸਟਰੀ ਨਹੀਂ ਨਾ ਲੱਗਦੀ, ਇੰਡਸਟਰੀ ਲਈ ਜ਼ਮੀਨ ਹੋਵੇ ਤਾਂ ਉਹ ਮੁੜ ਕੇ ਕਿਸਾਨ ਦੀ ਹੋ ਜਾਂਦੀ ਆ। ਇਹ ਲੈਂਡ ਮਾਫੀਆ ਦੇ ਹੱਥ ਆ ਗਿਆ। ਇਹ ਸਾਰਾ ਜ਼ਮੀਨ ਉਹਨਾਂ ਦੇਖਿਆ ਖਾਲੀ ਪਈ ਆ, ਇਹਨਾਂ ਨੇ ਹੌਲੀ ਹੌਲੀ ਇਹਦੇ ਵਿੱਚ ਵੜਨਾ ਸ਼ੁਰੂ ਕਰਤਾ। ਜਦੋਂ ਵਿਰੋਧੀ ਧਿਰਾਂ ਨੂੰ ਪਤਾ ਲੱਗਿਆ, ਉਹਨਾਂ ਨੇ ਇਹਨਾਂ ਤੇ ਰੇਟਾਂ ਪਾਉਣੀਆਂ ਸ਼ੁਰੂ ਕਰਤੀਆਂ। ਪਰ ਜਦੋਂ ਨਾ ਕਿਸੇ ਦੇ ਮੂੰਹ ਨੂੰ ਖੂਨ ਲੱਗ ਜੇ, ਫਿਰ ਉਹ ਹਟਦਾ ਨਹੀਂ ਹੁੰਦਾ। ਉਹਨੂੰ ਹੁੰਦਾ ਵੀ ਆ ਵੀ ਆ ਵੀ ਬੁਰਕ ਮਾਰ ਕੇ ਪਾ ਲਾਂ, ਆ ਵੀ ਖਾ ਲਾਂ, ਆਹ ਵੀ। ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਇੱਥੋਂ।
ਲੈਂਡ ਪੁਲਿੰਗ ਸਕੀਮ ਨੂੰ ਲੈ ਕੇ ਕਿਸਾਨ ਲਗਾਤਾਰ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ ਔਰ ਖਾਸ ਕਰਕੇ ਲੈਂਡ ਮਾਫੀਆ ਅ, ਮੁਰਦਾਬਾਦ ਵਰਗੇ ਨਾਰੇ ਲਗਾਏ ਜਾ ਰਹੇ ਨੇ। ਅੱਜ ਫਿਰ ਚੰਡੀਗੜ੍ਹ ਰੋਡ ਦੇ ਉੱਤੇ ਅ, ਕਿਸਾਨ ਯੂਨੀਅਨ ਵੱਲੋਂ ਜਿਹੜਾ ਹੈਗਾ ਧਰਨਾ ਲਗਾਇਆ ਜਾ ਰਿਹਾ, ਮੰਗ ਕੀਤੀ ਜਾ ਰਹੀ ਹੈ ਲੈਂਡ ਪੁਲਿੰਗ ਖਿਲਾਫ ਸਕੀਮ ਜਿਹੜੀ ਹੈ ਇਹ ਬ- ਰੱਦ ਕਰਨ ਦੀ ਮੰਗ ਹੈ। ਪ੍ਰਧਾਨ ਦਿਲਬਾਗ ਸਿੰਘ ਮੇਰੇ ਨਾਲ ਨੇ। ਕਿਸਾਨ ਲਗਾਤਾਰ ਵਿਰੋਧ ਕਰ ਰਹੇ ਹੈ, ਲੈਂਡ ਪੁਲਿੰਗ ਸਕੀਮ ਦਾ ਵਿਰੋਧ ਕਰ ਰਹੇ ਹੈ, ਹਰ ਥਾਵਾਂ ਤੇ ਪ੍ਰਦਰਸ਼ਨ ਹੋ ਰਿਹਾ ਹੈ। ਅੱਜ ਇਸ ਜਗ੍ਹਾ ਤੇ ਪ੍ਰਦਰਸ਼ਨ ਕਰਨ ਦਾ, ਧਰਨਾ ਲਗਾਉਣ ਦਾ ਕੀ ਮਕਸਦ?
ਦਰਅਸਲ ਲੈਂਡ ਪੂਲਿੰਗ ਦੀ ਜੜ੍ਹ ਆ ਜੀ, ਆ ਤੁਸੀਂ ਮਗਰ ਦੇਖ ਰਹੇ ਹੋ ਨਾ ਬਿਲਡਿੰਗਾਂ ਬਣੀਆਂ ਨੇ, ਇਹ ਲੈਂਡ ਪੂਲਿੰਗ ਦੀ ਜੜ੍ਹ ਆ। ਇੱਥੋਂ ਜਦੋਂ ਅਸੀਂ ਟੋਟਲ ਇੱਥੇ ਰਿਸਰਚ ਕਰਦੇ ਕਰਦੇ ਇੱਥੋਂ ਤੱਕ ਪਹੁੰਚੇ ਆ ਨਾ, ਪਤਾ ਲੱਗਿਆ ਵੀ ਲੈਂਡ ਪੂਲਿੰਗ ਇੱਥੋਂ ਚੱਲੀ ਆ। ਲੈਂਡ ਪੂਲਿੰਗ ਕਿਵੇਂ ਇੱਥੋਂ ਚੱਲੀ ਆ? ਇਹ ਬਾਨਵੇਂ ਚ ਬੇਅੰਤ ਸਰਕਾਰ ਨੇ ਜਿਹੜੀ ਇੰਡਸਟਰੀ, ਛੋਟੀ ਸਮਾਲ ਸਕੇਲ ਇੰਡਸਟਰੀ ਨੂੰ ਇਹ ਜ਼ਮੀਨ ਦਿੱਤੀ ਸੀ, ਜਦੋਂ ਕਿ ਬੜੀ ਸਸਤੇ ਰੇਟਾਂ ਤੇ ਜ਼ਮੀਨ ਗਈ ਆ। ਇਹ ਮੁੰਡੀਆਂ ਉੱਚੀ ਮੰਗਲੀ, ਨੀਚੀ ਮੰਗਲੀ ਮੁੰਡੀਆਂ ਦੀ ਜ਼ਮੀਨ ਆ। ਕਿਸਾਨਾਂ ਦਾ ਉਜਾੜਾ ਹੋਇਆ ਅੱਜ। ਅੱਜ ਵੀ ਉਹ ਪਰਿਵਾਰ ਜਿਹੜੇ ਕੋਰਟਾਂ 'ਚ ਧੱਕੇ ਖਾ ਰਹੇ ਨੇ, ਉਹਨਾਂ ਨੂੰ ਪੈਸਾ ਨਹੀਂ ਮਿਲਿਆ ਪੂਰਾ। ਪੈਸਾ ਕਿੰਨਾ ਕੁ ਸੀ? ਸਾਰਾ ਢਾਈ ਢਾਈ ਤਿੰਨ ਤਿੰਨ ਲੱਖ ਰੁਪਈਆ ਸੀ, ਉਹਦੇ ਲਈ ਵੀ ਧੱਕੇ ਖਾਣੇ ਪੈ ਰਹੇ।
ਇਹ ਦਾ ਢਾਈ ਤਿੰਨ ਲੱਖ ਏਕੜ ਮਗਰ?
ਹਾਂ, ਏਕੜ ਮਗਰ, ਏਕੜ ਮਗਰ ਢਾਈ ਤਿੰਨ ਤੋਂ ਲੈ ਕੇ ਸਾਢੇ ਕੁ ਚਾਰ ਲੱਖ ਤੱਕ ਏਕੜ ਮਗਰ ਗਿਆ ਵਾ। ਔਰ ਜਦੋਂ ਇਹ ਲੈਂਡ ਮਾਫੀਆ ਦੇ ਹੱਥ ਆ ਗਿਆ। ਇਹ ਸਾਰਾ ਜ਼ਮੀਨ ਉਹਨਾਂ ਦੇਖਿਆ ਖਾਲੀ ਪਈ ਆ, ਇਹਨਾਂ ਨੇ ਹੌਲੀ ਹੌਲੀ ਇਹਦੇ ਵਿੱਚ ਵੜਨਾ ਸ਼ੁਰੂ ਕਰਤਾ। ਜਦੋਂ ਵਿਰੋਧੀ ਧਿਰਾਂ ਨੂੰ ਪਤਾ ਲੱਗਿਆ, ਉਹਨਾਂ ਨੇ ਇਹਨਾਂ ਤੇ ਰੇਟਾਂ ਪਾਉਣੀਆਂ ਸ਼ੁਰੂ ਕਰਤੀਆਂ। ਰੇਟਾਂ ਨੂੰ ਦੇਖ ਕੇ ਇਹਨਾਂ ਨੂੰ ਕੀ ਕੀਤਾ ਵੀ ਜਿਹੜੇ ਇਹ ਸਤਿੰਦਰ ਜੈਨ ਆ, ਇਹ ਆਪਣਾ ਕੇਜਰੀਵਾਲ ਆ, ਇਹ ਦਿੱਲੀ 'ਚ ਇਹੀ ਕੁਛ ਕਰਦੇ ਆਏ ਨੇ। ਇਹਨਾਂ ਨੇ ਉੱਥੇ ਇੱਕ ਇੰਡਸਟਰੀ ਦੀ ਜ਼ਮੀਨ ਦੀਆਂ ਜਾਲੀ ਰਜਿਸਟਰੀਆਂ ਕਰਾ ਕੇ, ਇੱਕ ਇਹਨਾਂ ਦਾ ਸੀਏ ਆ, ਚਾਰ ਜਣੇ ਇਹ ਨੇ, ਇਹਨਾਂ ਨੇ ਆਪਣੀ ਸ਼ੇਅਰ ਮਾਰਕੀਟ ਚਲਾ ਲਈ। ਔਰ ਉਹ ਉਹਦੇ 'ਚ ਇਹ ਸੇਬੀ ਨੇ ਉਹਦੀ ਰਿਪੋਰਟ ਬਣਾਈ ਆ। ਸੇਬੀ ਦੀ ਰਿਪੋਰਟ ਦੇ ਅਨੁਸਾਰ ਇਹ ਡੇਢ ਡੇਢ ਸਾਲ ਅੰਦਰ ਕੱਟ ਕੇ ਆਏ ਨੇ ਸਾਰੇ। ਉਸੇ ਦੀ ਜੜ੍ਹ ਆ ਸੰਜੀਵ ਅਰੋੜਾ। ਸੰਜੀਵ ਅਰੋੜਾ ਫਿਰ ਇਹਨਾਂ ਤੋਂ ਮੰਨ ਗਿਆ ਵੀ ਮੈਂ ਇਹਦੇ 'ਚ ਤੁਹਾਡਾ ਹਿੱਸਾ ਪਾ ਲੈਣਾ, ਵੀ ਮੈਨੂੰ ਤੰਗ ਨਾ ਕਰੋ। ਉਹਨਾਂ ਨੇ ਨਾਲ ਦੀ ਨਾਲ ਇਹਨੂੰ ਮੌਕੇ ਤੇ ਐਮਪੀ ਲੈ ਲਿਆ। ਐਮਪੀ ਲੈ ਕੇ ਮਗਰੋਂ ਐਮਪੀ ਛਡਾ ਕੇ ਐਮਐਲਏ ਬਣਾ ਲਿਆ। ਇਹਦੇ 'ਚ ਇਹਨਾਂ ਚਾਰਾਂ ਦਾ ਹਿੱਸਾ ਵਾ, ਸੰਜੀਵ ਅਰੋੜਾ, ਸਤਿੰਦਰ ਜੈਨ, ਕੇਜਰੀਵਾਲ, ਮਨੀਸ਼ ਸਿਸੋਦੀਆ, ਸੰਜੇ ਸਿੰਘ।
ਨਹੀਂ ਪ੍ਰਧਾਨ ਜੀ, ਅੱਜ ਇਸ ਜਗ੍ਹਾ ਨੂੰ ਚੁਣਨ ਦਾ ਫਿਰ ਲੈਂਡ ਪੁਲਿੰਗ ਨਾਲ ਤੁਸੀਂ ਕਿਤੇ,
ਮੈਂ ਉਹੀ ਉੱਥੇ ਆਉਣ ਲੱਗਾ ਜੀ। ਜਦੋਂ ਸਾਨੂੰ ਪਤਾ ਲੱਗਿਆ ਵੀ ਇਹ ਸਾਰਾ ਕੋਈ ਆ, ਛੱਬੀ ਜੂਨ ਨੂੰ ਇੱਕ ਕੈਬਨਿਟ ਦੀ ਮੀਟਿੰਗ ਹੁੰਦੀ ਆ। ਮੀਟਿੰਗ ਦੇ ਵਿੱਚ ਇਸ ਜ਼ਮੀਨ ਦਾ ਐਲਓਸੀ ਚੇਂਜ ਕੀਤਾ ਜਾਂਦਾ, ਇਹਨੂੰ ਨਵਾਂ ਨਾਂ ਦਿੱਤਾ ਜਾਂਦਾ group of housing plot and commercial. ਇਹ 'ਚ ਅਠੱਤੀ ਪਰਸੈਂਟ ਇਹਨਾਂ ਨੇ ਹਾਊਸਿੰਗ ਨੂੰ ਦੇਤੀ ਰੈਜ਼ੀਡੈਂਸ਼ੀਅਲ ਲਈ ਤੇ ਦਸ ਪਰਸੈਂਟ ਇਹਨਾਂ ਨੇ ਕਮਰਸ਼ੀਅਲ ਕਰਤੀ। ਔਰ ਜਦੋਂ ਇਹ ਗੱਲ ਖੁੱਲ੍ਹ ਕੇ ਸਾਹਮਣੇ ਆਈ ਤਾਂ ਰੌਲਾ ਪੈਣਾ ਸ਼ੁਰੂ ਹੋ ਗਿਆ ਕਿਤੇ ਅਲੱਗ-ਅਲੱਗ ਪਾਰਟੀਆਂ। ਅਸੀਂ ਜਦੋਂ ਉਹ ਸਾਰੇ ਨੂੰ ਬਾਚਿਆ, ਇੱਕ ਗੋਗੀ ਨੇ ਚੌਵੀ ਦੇ ਵਿੱਚ ਅਕਤੂਬਰ ਦੇ ਵਿੱਚ ਇੱਕ ਪੇਪਰ 'ਚ ਵੀ ਦਿੱਤਾ ਸੀ, ਜਿਹੜਾ ਗੋਗੀ ਇਹਨਾਂ ਦਾ ਐਮਐਲਏ ਜੀ ਦੀ ਡੈਥ ਹੋ ਗਈ ਆ। ਔਰ ਜਦੋਂ ਵਾਚਿਆ ਵੀ ਇਹਦੇ ਬੜਾ ਤਕੜਾ ਲੈਂਡ ਮਾਫੀਆ, ਇਹਨਾਂ ਨੇ ਦੇਖਿਆ ਵੀ ਜਿੰਨੀਆਂ ਜ਼ਮੀਨਾਂ ਨੇ ਕਿਸਾਨਾਂ ਦੀਆਂ ਹਥਿਆ ਲਓ, ਕੱਲ੍ਹ ਨੂੰ ਉਹਦਾ ਐਲਓਸੀ ਚੇਂਜ ਕਰਾਂਗੇ ਤੇ ਵੱਡੇ ਗਰੁੱਪਾਂ ਨੂੰ ਵੇਚ ਦਿਆਂਗੇ, ਕਿਹੜੀ ਗੱਲ ਆ ਇਹ? ਔਰ ਉਹਦਾ ਹਰ ਏਕੜ ਦਾ ਪਰ ਏਕੜ ਇੱਕ ਕਰੋੜ ਰੁਪਈਆ ਅਸੀਂ ਸਰਕਾਰ ਤੋਂ, ਵਿਸ਼ਵ ਬੈਂਕ ਤੋਂ ਚੱਕਾਂਗੇ ਉਹਦੀ ਡਿਵੈਲਪਮੈਂਟ ਲਈ। ਇਹ ਸਾਰਾ ਪਲਾਨ ਕਰਕੇ ਇਹ ਚਾਰ ਪੰਜ ਬੰਦੇ ਜਿਹੜੇ ਇਹ ਕਿਸਾਨਾਂ ਦੀਆਂ ਜ਼ਮੀਨਾਂ ਤੇ ਆਉਣ ਲੱਗੇ। ਅਸੀਂ ਅੱਜ ਮੰਗ ਕਰਨ ਲਈ ਆਏ ਆ ਵੀ ਜਿਹੜੇ ਮੁੰਡੀਆਂ ਪਿੰਡ ਦੇ ਕਿਸਾਨ, ਉੱਚੀ ਮੰਗਲੀ ਨੀਚੀ ਮੰਗਲੀ, ਇਹਨਾਂ ਦੀਆਂ ਜ਼ਮੀਨਾਂ ਵਿੱਚ ਆਈਆਂ ਸੀ, ਪੰਦਰਾਂ ਸਾਲ ਇੱਥੇ ਬਣਿਆ ਕੁਝ ਨਹੀਂ। ਔਰ ਇੱਕ ਲਾਭ ਆ, ਜੇ ਪੰਦਰਾਂ ਸਾਲ ਕਿਤੇ ਇੰਡਸਟਰੀ ਨਹੀਂ ਨਾ ਲੱਗਦੀ, ਇੰਡਸਟਰੀ ਲਈ ਜ਼ਮੀਨ ਹੋਵੇ ਤਾਂ ਉਹ ਮੁੜ ਕੇ ਕਿਸਾਨ ਦੀ ਹੋ ਜਾਂਦੀ ਆ। ਇਸ ਕਰਕੇ ਜਦੋਂ ਪੰਦਰਾਂ ਸਾਲ ਕੁਝ ਨਹੀਂ ਬਣਿਆ, ਆ ਹੁਣ ਬਣਾਉਣ ਲੱਗੇ ਨੇ ਪੰਦਰਾਂ ਸਾਲਾਂ ਬਾਅਦ, ਤਾਂ ਇਹ ਜ਼ਮੀਨ ਜਿਹੜੀ ਕਿਸਾਨਾਂ ਦੀ ਬਣਦੀ ਆ। ਜਾਂ ਤੇ ਸਰਕਾਰ ਪੱਚੀ ਤਰੀਕ ਤੱਕ, ਪੱਚੀ ਅਗਸਤ ਤੱਕ ਕਿਸਾਨਾਂ ਨੂੰ ਉਹਨਾਂ ਦੀ ਜ਼ਮੀਨ ਜਾਂ ਅੱਜ ਦੇ ਰੇਟ ਦਾ ਪੈਸਾ ਦੇਵੇ, ਨਹੀਂ ਤੇ ਅਸੀਂ ਭਾਰਤੀ ਕਿਸਾਨ ਯੂਨੀਅਨ ਇੱਥੇ ਪੱਕੇ ਤੌਰ ਤੇ ਧਰਨਾ ਲਾਵਾਂਗੇ। ਸਾਡੇ ਨਾਲ ਕਿਸਾਨ ਜਥੇਬੰਦੀਆਂ ਹੋਰ ਵੀ, ਸਾਰਾ ਸਾਡਾ ਗਰੁੱਪ ਆ ਪੂਰਾ ਇੱਕ ਕੇ ਐਮ ਐਮ ਦਾ, ਤੇ ਅਸੀਂ ਇੱਥੇ ਇੱਕ ਵੱਡਾ ਧਰਨਾ ਲਾਵਾਂਗੇ, ਜਿਹਦੇ ਨਾਲ ਫਿਰ ਅਸੀਂ ਲੈਂਡ ਪੂਲਿੰਗ ਦਾ ਧਰਨਾ ਜਿਹੜਾ ਉਹ ਇੱਥੋਂ ਚਲਾਵਾਂਗੇ ਤੇ ਆਹ ਕੰਮ ਆ ਜਿਹੜੇ ਚੱਲਦੇ ਸਾਰੇ ਇਹਨਾਂ ਦੇ ਉਹ ਬੰਦ ਕਰਾਂਗੇ।
ਯਾਨੀ ਕਿ ਲੈਂਡ ਪੁਲਿੰਗ ਸਕੀਮ ਕਿੱਦਾਂ ਸ਼ੁਰੂ ਹੁੰਦੀ ਹੈ ਔਰ ਉਸ ਤੋਂ ਬਾਅਦ ਕਿਸ ਤਰ੍ਹਾਂ ਜ਼ਮੀਨਾਂ ਦੀ ਸੀਐਲਯੂ ਚੇਂਜ ਕਰਕੇ ਜਿਹੜਾ ਇਹਨਾਂ ਨੂੰ ਵਪਾਰੀਆਂ ਦੇ ਜਾਂ ਫਿਰ ਵੱਡੇ ਧਨਾਢ ਸੇਠਾਂ ਨੂੰ ਜਿਹੜਾ ਵੇਚਿਆ ਜਾਂਦਾ ਹੈ।
ਅ, ਇਹ ਇਹ ਵੀ ਕਿਸ ਇਸੀ ਚੀਜ਼ ਨਾਲ ਇਹ ਜਿਹੜੀ ਹੁਣ ਸਕੀਮ ਹੈ ਲੈਂਡ ਪੂਲਿੰਗ ਦੀ, ਇਹ ਕੀ ਉਹਦਾ ਹੀ ਰੂਪ ਹੈਗੀ ਹੈ? ਉਹ ਇਹੀ ਇਸੇ ਤਰ੍ਹਾਂ ਕੰਮ ਕਰੂਗੀ?
ਉਹ ਜਦੋਂ ਨਾ ਕਿਸੇ ਦੇ ਮੂੰਹ ਨੂੰ ਖੂਨ ਲੱਗ ਜੇ ਫਿਰ ਉਹ ਹਟਦਾ ਨਹੀਂ ਹੁੰਦਾ। ਉਹਨੂੰ ਹੁੰਦਾ ਵੀ ਆ ਵੀ ਆ ਵੀ ਬੁਰਕ ਮਾਰ ਕੇ ਪਾ ਲਾਂ, ਆ ਵੀ ਖਾ ਲਾਂ, ਆਹ ਵੀ। ਇਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਇੱਥੋਂ ਵੀ ਇਹਦੇ ਅਰਬਾਂ ਰੁਪਈਆ ਬਣਦਾ ਜ਼ਮੀਨ 'ਚ। ਇੱਕ ਮੰਜ਼ਲ ਬਣਾਓ ਧਰਤੀ ਤੇ, ਦੂਜੀ ਮੰਜ਼ਲ ਹਵਾ 'ਚ, ਤੀਜੀ ਹਵਾ 'ਚ, ਚਾਲੀ ਮੰਜ਼ਲਾਂ ਹਵਾ 'ਚ ਬਣਾ ਦਿਓ ਕਿ ਇਹਦਾ ਮਾਂ ਪਿਓ ਹੀ ਕੋਈ ਨਹੀਂ, ਕੋਈ ਪੁੱਛਣ ਵਾਲਾ ਹੀ ਕੋਈ ਨਹੀਂ। ਸਾਨੂੰ ਦੱਸੋ ਵੀ ਉਹ ਚਾਲੀ ਮੰਜ਼ਲਾਂ ਦਾ ਕਿਸਾਨ ਨੂੰ ਕੀ ਦਿੱਤਾ ਤੁਸੀਂ? ਲਾਸਟ ਮੰਜ਼ਲ ਬੱਤੀ ਲੱਖ ਦੀ ਵੇਚ ਰਹੇ ਜੇ, ਥੱਲੇ ਵਾਲੀ ਮੰਜ਼ਲ ਤੁਹਾਡੀ ਸੱਠ ਲੱਖ ਦੀ ਆ ਇੱਕ ਫਲੈਟ। ਕਿਸਾਨ ਨੂੰ ਕੀ ਦਿੱਤਾ ਤੁਸੀਂ? ਅੱਜ ਤੁਸੀਂ ਉਹ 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 ਗੱਲ ਕਰਦੇ, ਅਸੀਂ ਤਾਂ ਕਹਿੰਦੇ ਵੀ ਕਿਸਾਨਾਂ ਨੂੰ ਬਣਦਾ ਹੱਕ ਉਹਨਾਂ ਦਾ ਦਿਓ। ਅਸੀਂ ਅੱਗੇ ਇੱਕ ਲੈਂਡ ਪੂਲਿੰਗ ਨੂੰ ਅੱਗੇ ਇੱਕ ਇੰਚ ਜ਼ਮੀਨ ਨਹੀਂ ਦੇਣੀ। ਅਸੀਂ ਲੜਾਈ ਲੜਾਂਗੇ ਹੁਣ ਇਸ ਜਗ੍ਹਾ ਤੋਂ, ਇੱਥੋਂ ਲੜਾਈ ਚੱਲੂਗੀ। ਆਹ ਖੜੇ ਪਿੰਡ ਦੇ ਕਿਸਾਨ ਵੀ ਖੜੇ ਆ ਸਾਰੇ, ਆਹ ਪਿੱਛੇ ਖੜੇ ਤੁਹਾਡੇ, ਆ ਖੜੇ ਆ, ਉਹ ਖੜਾ ਮੁੰਡਾ ਖੜੇ ਆ ਪਿੰਡਾਂ ਦੇ ਮੁੰਡੀਆਂ ਦੇ। ਇਸ ਕਰਕੇ ਸਾਰਿਆਂ ਨੂੰ ਇੱਥੇ ਦੁੱਖ ਵਾ ਸਾਰਿਆਂ ਨੂੰ, ਔਰ ਅਸੀਂ ਹੋ ਉਹਦੇ ਲਈ ਅਸੀਂ ਅੱਜ ਜਿਹੜਾ ਇੱਕ ਸ਼ਾਰਟ ਮੈਸੇਜ ਦੇ ਉੱਪਰ ਇੱਥੇ ਆਏ ਹਾਂ।
ਪੱਚੀ ਤਰੀਕ ਮਿਥਲੀ ਹੈ ਫਿਰ, ਪੱਚੀ ਤਰੀਕ ਮਿਥਲੀ ਹੈ ਜੀ ਹੁਣ ਆਪਾਂ।
ਹਾਂ, ਪੱਚੀ ਤਰੀਕ ਨੂੰ ਧਰਨਾ ਲਾਵਾਂਗੇ ਜੇ ਕੋਈ ਨਾ ਹੱਲ ਕੀਤਾ ਨਾ।
ਤੇ ਇੱਥੇ ਜਿਹੜੇ ਪਿੰਡ ਦੇ ਕਿਸਾਨ ਨੇ ਔਰ ਮੁੰਡੀਆਂ ਦੀ ਜਿਹੜੀ ਜ਼ਮੀਨ ਗਈ ਸੀ ਉਹਦੇ ਬਾਰੇ ਜਾਣਕਾਰੀ, ਅ, ਕਿਸ- ਕੀ ਸੀ ਲੈਂਡ ਪੂਲਿੰਗ ਉਸ ਟਾਈਮ ਦੀ ਸਕੀਮ ਤੇ ਹੁਣ ਦੀ ਸਕੀਮ ਦੇ ਵਿੱਚ ਕੀ ਫਰਕ ਹੈਗਾ?
ਦੇਖੋ ਜੀ, ਉਦੋਂ ਸੰਨ ਬਾਨਵੇਂ ਦੇ ਵਿੱਚ ਜਦੋਂ ਸਾਡੀ ਤਾਂ ਬੇਸ਼ੱਕ ਉਦੋਂ ਉਮਰ ਛੋਟੀ ਸੀ, ਪਰ ਉਸ ਸਮੇਂ ਦੇ ਵਿੱਚ ਜਿਹੜਾ ਉਜਾੜਾ ਹੋਇਆ ਉਹਦੇ ਵਿੱਚ ਬਹੁਤ ਪਰਿਵਾਰਾਂ ਦੀ ਜਾਣੀ ਕਿ ਜਿਹੜੀ ਅੱਜ ਹਾਲਾਤ ਨੇ ਉਹ ਅੱਜ ਮਜ਼ਦੂਰੀ ਕਰਨ ਨੂੰ ਜਾਣੀ ਕਿ ਵੀ ਉਹਨਾਂ ਦੀ ਹਾਲਾਤ ਬਣੇ ਹੋਏ ਨੇ। ਉਸ ਸਮੇਂ ਦੇ ਵਿੱਚ ਕੋਈ ਜਦੋਂ ਸਰਕਾਰਾਂ ਨੇ ਉਹਨਾਂ ਨੂੰ ਜਿਹੜੇ ਪੈਸੇ ਦਿੱਤੇ ਨੇ, ਨਾ ਤਾਂ ਉਹ ਅੱਗੇ ਜ਼ਮੀਨ ਖਰੀਦ ਸਕੇ, ਨਾ ਉਹ ਕੰਮਕਾਜ ਆਪਣਾ ਸੈੱਟ ਕਰ ਸਕੇ। ਉਹ ਇਸ ਲਈ ਜਿਹੜਾ ਜਿਹੜੇ ਮੁੰਡੀਆਂ ਕਲਾਂ, ਮੁੰਡੀਆਂ ਖੁਰਦ, ਬੇਸ਼ੱਕ ਮੈਂ ਕਿਸਾਨ ਨਹੀਂ ਆ ਪਰ ਮੇਰਾ ਮੈਂ ਕਿਸਾਨ ਹਿਤੈਸ਼ੀ ਹਾਂ, ਪਰ ਮੁੰਡੀਆਂ ਕਲਾਂ, ਮੁੰਡੀਆਂ ਖੁਰਦ, ਮੰਗਲੀ ਨੀਚੀ ਤੇ ਮੰਗਲੀ ਉੱਚੀ ਜਿਹੜੇ ਚਾਰ ਪਿੰਡਾਂ ਦੇ ਜਿਹੜੇ ਪੰਜਾਹ ਪਰਸੈਂਟ ਜਿਹੜੇ ਲੋਕ ਸੀਗੇ ਉਹ ਬਹੁਤ, ਉਹਨਾਂ ਦਾ ਜਿਹੜਾ ਜਨਜੀਵਨ ਆ ਬਹੁਤ ਜ਼ਿਆਦਾ ਪ੍ਰਭਾਵਿਤ ਹੋਇਆ। ਆਰਥਿਕ ਤੌਰ ਤੇ ਉਹਨਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਤੁਸੀਂ ਪਿੰਡ ਦੇ ਵਿੱਚ ਵੀ ਜਾ ਕੇ ਪਤਾ ਕਰ ਸਕਦੇ ਹੋ। ਕੋਈ ਇਸ ਟਾਈਮ ਉਹ ਬੰਦੇ ਤੁਸੀਂ ਇਹ ਹਿਸਾਬ ਲਾਓ, ਚਲੋ ਮਜ਼ਦੂਰੀ ਕਰਨਾ ਮਾੜਾ ਨਹੀਂ ਹੁੰਦਾ, ਪਰ ਇੱਕ ਕਿਸਾਨੀ ਤੋਂ ਛੱਡ ਕੇ ਇੱਕ ਟਿਫਨ ਚੱਕਣਾ ਬੜਾ ਦੁੱਖ ਵਾਲੀ ਗੱਲ ਹੁੰਦੀ ਆ। ਬਹੁਤ ਪਰਿਵਾਰਾਂ ਨੇ ਇੱਥੇ ਤੁਸੀਂ ਜਾ ਕੇ ਤੁਸੀਂ ਆਲੇ ਦੁਆਲੇ ਤੁਸੀਂ ਇੱਥੇ ਤੁਹਾਨੂੰ ਮਿਲਵਾ ਵੀ ਦਊਂਗਾ ਪਰਿਵਾਰਾਂ ਦੇ ਵਿੱਚ ਵੀ ਜਿਹੜੀ ਆਰਥਿਕ ਜਿਹੜਾ ਜਿਹੜਾ ਸ਼ੋਸ਼ਣ ਹੋਇਆ ਬਹੁਤ ਵੱਡਾ ਸ਼ੋਸ਼ਣ ਹੋਇਆ ਵਾ। ਸੋ ਸਾਡੀ ਤਾਂ ਇਹੀ ਬੇਨਤੀ ਆ, ਜਿਵੇਂ ਪ੍ਰਧਾਨ ਜੀ ਨੇ ਕਿਹਾ ਵਾ ਵੀ ਪੱਚੀ ਤਰੀਕ ਨੂੰ ਅਸੀਂ ਤਾਂ ਜਿਹੜੇ ਜਿਹੜੇ ਚਾਰ ਪਿੰਡ ਨੇ ਇਹਨਾਂ ਨੂੰ ਲਾਮਬੰਦ ਕਰਕੇ ਜਿਹੜਾ ਇਹਨਾਂ ਦਾ ਧਰਨੇ ਦਾ ਸਹਿਯੋਗ ਕਰਾਂਗੇ।
ਤੇ ਪੱਚੀ ਤਰੀਕ ਨੂੰ ਕੀ ਇਹ- ਇਹਦਾ ਹੱਲ ਹੋਏਗਾ ਜਾਂ ਫਿਰ ਧਰਨਾ ਹੋਏਗਾ?
ਨਹੀਂ, ਇਹ ਤਾਂ ਦੇਖੋ ਜੀ ਯੂਨੀਅਨ ਦੇ ਜਿਹੜੇ ਸਟੇਟ ਪ੍ਰੈਜ਼ੀਡੈਂਟ ਸਰਦਾਰ ਦਿਲਬਾਗ ਸਿੰਘ ਜੀ ਗਿੱਲ ਨੇ, ਉਹਨਾਂ ਨੇ ਤੁਹਾਨੂੰ ਦੱਸਿਆ ਵਾ। ਹੱਲ ਤਾਂ ਦੇਖੋ ਸਰਕਾਰਾਂ ਇੰਨੀ ਜਲਦੀ ਕਰਦੀਆਂ ਨਹੀਂ ਹੁੰਦੀਆਂ, ਇਹ ਤਾਂ ਇਹ ਆ ਵੀ ਇੱਕ ਲੜੀ ਲੜੀਵਾਰ ਤਾਂ ਹੈ ਤੇ ਇੱਕ ਸ਼ੁਰੂਆਤ ਹੋਊਗੀ ਜਿਹਦੇ ਵਿੱਚ ਅਸੀਂ ਜਿਹੜਾ ਇਹ ਧਰਨਾ ਲਾਉਣਗੇ, ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ।
ਤਾਂ ਧਰਨੇ ਦੇ ਵਿੱਚ ਸਹਿਯੋਗ ਕਰਾਂਗੇ। ਔਰ ਇੱਥੇ ਤੁਸੀਂ ਦੇਖ ਸਕਦੇ ਹੈਗੇ ਹੋ ਕਿ ਲਗਾਤਾਰ ਜਿਹੜੇ ਨੇ ਅ, ਕਿਸਾਨ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ, ਲੇਕਿਨ ਹੁਣ ਇਹਨਾਂ ਨੇ ਪੱਚੀ ਤਰੀਕ ਜਿਹੜੀ ਹੈ ਉਹ ਦੇ ਦਿੱਤੀ ਹੈ ਕਿ ਜਾਂ ਤਾਂ ਪੱਚੀ ਤਰੀਕ ਤੱਕ ਇਸ ਲੈਂਡ ਪੁਲਿੰਗ ਸਕੀਮ ਨੂੰ ਰੱਦ ਕੀਤਾ ਜਾਵੇ ਜਾਂ ਫਿਰ ਪੱਚੀ ਤਰੀਕ ਨੂੰ ਵੱਡੀ ਜਥੇਬੰਦੀਆਂ ਨਾਲ ਮਿਲ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਵੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana live.